ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਇਸ YouTube channel ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਜਾਣਕਾਰੀ ਦਿੱਤੀ ਜਾਂਦੀ ਹੈ। ਕੀ ਹੈ ਅੱਜ ਦਾ ਅਪਡੇਟ? ਅੱਜ ਦੇ update P S TET exam ਦੋ ਹਜ਼ਾਰ ਚੌਵੀ ਨਾਲ ਸੰਬੰਧਿਤ ਹੈ। ਪੇਪਰ ਦਾ ਨੋਟਿਸ ਹੋਇਆ ਜਾਰੀ, ਕਿੰਨੀ ਤਰੀਕ ਨੂੰ ਹੋਏਗਾ ਪੇਪਰ ਦੋ ਹਜ਼ਾਰ ਚੌਵੀ ਦਾ, ਕਿਵੇਂ ਪੇਪਰ ਹੋਏਗਾ, ਇਸ ਦੀ ਪੂਰੀ ਜਾਣਕਾਰੀ ਇਸ ਵੀਡੀਓ ਵਿੱਚ ਦਿੱਤੀ ਜਾਵੇਗੀ ਕਿ ਜੋ ਨੋਟਿਸ ਆਇਆ ਹੈ ਉਹ ਸਹੀ ਹੈ ਜਾਂ ਫੇਕ ਹੈ। ਇਸ ਦੀ ਪੂਰੀ ਜਾਣਕਾਰੀ ਇਸ ਵੀਡੀਓ ਵਿੱਚ ਦਿੱਤੀ ਜਾਵੇਗੀ। ਇਸ ਤੋਂ ਪਹਿਲਾਂ ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਵੇਖਦੇ ਹਾਂ ਅੱਜ ਦਾ ਨੋਟੀਫਿਕੇਸ਼ਨ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਕੱਲ੍ਹ ਦਾ ਇੱਕ ਸੋਸ਼ਲ ਮੀਡੀਆ ਤੇ ਨੋਟੀਫਿਕੇਸ਼ਨ ਘੁੰਮ ਰਿਹਾ ਹੈ। ਇਹ ਕੀ ਹੈ ਨੋਟੀਫਿਕੇਸ਼ਨ, ਇਸ ਦੀ ਗੱਲ ਕਰਦੇ ਹਾਂ। ਰਾਜ ਵਿੱਦਿਅਕ ਖੋਜ ਅਤੇ ਸਿਖਲਾਈ ਪ੍ਰੀਸ਼ਦ ਪੰਜਾਬ ਵੱਲੋਂ ਇੱਕ ਪਬਲਿਕ ਨੋਟਿਸ ਜਾਰੀ ਕੀਤਾ ਗਿਆ ਹੈ, ਜੋ ਕਿ ਮਿਤੀ ਸੋਲਾਂ ਦੋ ਦੋ ਹਜ਼ਾਰ ਚੌਵੀ ਨੂੰ ਜਾਰੀ ਹੋਇਆ ਸੀ। ਇਸ ਨੋਟਿਸ ਦੇ ਅਨੁਸਾਰ ਉਪਰੋਕਤ ਵਿਸ਼ੇ ਅਧੀਨ ਲਿਖਿਆ ਜਾਂਦਾ ਹੈ ਕਿ ਹੇਠ ਲਿਖੀਆਂ ਮਿਤੀਆਂ ਅਨੁਸਾਰ ਵੱਖ-ਵੱਖ ਪ੍ਰੀਖਿਆਵਾਂ ਦਫ਼ਤਰ ਐਸ ਸੀ ਆਰ ਟੀ ਵੱਲੋਂ ਲਈਆਂ ਜਾਣਗੀਆਂ। ਇਸ ਦੇ ਵਿੱਚ ਆਪਾਂ ਚੌਥੇ ਨੰਬਰ ਤੇ ਦੇਖ ਸਕਦੇ ਹਾਂ Punjab State Teacher Eligibility Test P S TET ਦੋ ਹਜ਼ਾਰ ਚੌਵੀ ਦੀ ਲੈਣ ਦੀ ਗੱਲ ਕੀਤੀ ਗਈ ਹੈ। ਇਸ ਦੇ ਅਨੁਸਾਰ ਪੇਪਰ ਛੱਬੀ ਪੰਜ ਦੋ ਹਜ਼ਾਰ ਚੌਵੀ ਦਿਨ ਐਤਵਾਰ ਨੂੰ ਲਿਆ ਜਾਵੇਗਾ। ਉਪਰੋਕਤ ਦਰਸਾਈਆਂ ਪ੍ਰੀਖਿਆ ਦੀਆਂ ਮਿਤੀਆਂ 'ਚ ਜੇਕਰ ਕੋਈ ਵੀ ਤਬਦੀਲੀ ਆਉਂਦੀ ਹੈ ਤਾਂ ਉਸ ਸੰਬੰਧੀ ਵਿਭਾਗ ਦੀ website S S A Punjab dot O R G ਸਮੇਂ-ਸਮੇਂ 'ਤੇ ਚੈੱਕ ਕੀਤੀ ਜਾਵੇ। ਤਾਂ ਇਸ ਤੋਂ ਇਹ ਸ਼ੋ ਹੁੰਦਾ ਹੈ ਕਿ ਜਿਹੜਾ tet ਹੈ ਉਹ ਮਈ ਮਹੀਨੇ ਦੇ ਵਿੱਚ ਲਿਆ ਜਾ ਰਿਹਾ ਹੈ। ਮਈ ਮਹੀਨੇ ਦੇ ਵਿੱਚ ਹੀ ਔਨਲਾਈਨ ਅਪਲਾਈ ਹੋਣੀਆਂ ਸ਼ੁਰੂ ਹੋ ਜਾਣਗੇ ਅਤੇ ਕਦੋਂ ਔਨਲਾਈਨ ਅਪਲਾਈ ਹੁੰਦਾ ਹੈ, ਕਦੋਂ ਦੀ ਡੇਟ ਆਉਂਦੀ ਹੈ, ਇਹ ਇੱਕ ਸ਼ੋਰਟ ਨੋਟ ਆਇਆ ਹੈ ਜੋ ਕਿ ਇੱਕ ਪ੍ਰੋਪਰ ਵੈਬਸਾਈਟ 'ਤੇ ਦਿੱਤਾ ਗਿਆ ਹੈ S S A Punjab dot O R G 'ਤੇ। ਇਸ ਲਈ ਇਹ ਜਿਹੜਾ ਨੋਟਸ ਫੇਕ ਨਹੀਂ ਹੈ, ਇਹ ਅਸਲੀ ਨੋਟੀਫਿਕੇਸ਼ਨ ਹੈ। ਇਸ ਤੋਂ ਇਹ ਪਤਾ ਚੱਲਦਾ ਹੈ ਕਿ PSTET ਹੋਣ ਵਾਲਾ ਹੈ। ਇਸ ਵਾਸਤੇ ਜੋ ਵੀ ਈ ਟੀ ਟੀ ਕਰ ਚੁੱਕੇ ਨੇ ਜਾਂ ਬੀ ਐਡ ਕਰ ਚੁੱਕੇ ਨੇ, ਉਹ ਆਪਣੀ ਤਿਆਰੀ ਸ਼ੁਰੂ ਕਰ ਦੇਣ। ਇਹ ਕੋਈ ਫੇਕ ਨੋਟੀਫਿਕੇਸ਼ਨ ਨਹੀਂ ਹੈ, ਇਹ ਅਸਲੀ ਨੋਟੀਫਿਕੇਸ਼ਨ ਹੈ। ਇਸ ਤੋਂ ਇਲਾਵਾ ਹੋਰ ਵੀ ਪੇਪਰਾਂ ਦੀ ਡੇਟ ਦਿੱਤੀ ਹੋਈ ਹੈ, ਤਾਂ ਸਟੂਡੈਂਟ ਨੂੰ ਹੁਣ ਤਿਆਰ ਹੋ ਜਾਣਾ ਚਾਹੀਦਾ ਹੈ ਅਤੇ ਆਪਣੇ ਪੇਪਰਾਂ ਦੀ ਤਿਆਰੀ ਸ਼ੁਰੂ ਕਰ ਦੇਣੀ ਚਾਹੀਦੀ ਹੈ। ਇਹ ਸੀ ਅੱਜ ਦੀ ਛੋਟੀ ਜਿਹੀ ਅਪਡੇਟ। ਜੇ ਅਪਡੇਟ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਇਸ ਤੋਂ ਇਲਾਵਾ ਹੁਣ ਆਪਾਂ tet ਨਾਲ ਸੰਬੰਧਿਤ ਇਸ ਚੈਨਲ 'ਤੇ ਤਿਆਰੀ ਵੀ ਫ੍ਰੀ ਆਫ ਕੋਸਟ ਕਰਵਾਵਾਂਗੇ, ਜੋ ਕਿ ਜਲਦੀ ਸ਼ੁਰੂ ਕੀਤੀ ਜਾਵੇਗੀ। ਧੰਨਵਾਦ। ਜੇਕਰ ਕੋਈ ਹੋਰ ਡਾਊਟ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਵੀ ਕਰ ਸਕਦੇ ਹੋ। ਧੰਨਵਾਦ।